Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜ੍ਹੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਆ ਅੱਜ 8, ਦਿਨ ਹੈਗਾ ਅੱਜ ਵੀਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ, ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਇੱਕ ਆਪਾਂ ਨੂੰ ਕਮੈਂਟ ਕਰਕੇ ਜਰੂਰ ਦੱਸਣਾ ਜੀ, ਆਪਣੀ ਵੀਡੀਓ ਤੇ ਵਿਊ ਕਿਉਂ ਘੱਟ ਆ ਰਹੇ ਨੇ ਤੇ ਕੀ ਕਾਰਨ ਹੈ ਜੀ, ਤੇ YouTube notification ਜਾਰੀ ਹੈ ਜਾਂ ਨਹੀਂ ਜਾਰੀ। ਤੇ ਆਪਣੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਨਾ ਜੀ। ਚਲੋ ਆਪਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਆਪਣੀ ਵੀਡੀਓ ਦੇ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ 17 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਪੂਰੇ ਵਧੀਆ ਟੌਪ ਦੇ ਮਟਰ ਨੇ ਇਹਦੇ ਤੇ ਰੇਟ ਵੀ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋ ਗਿਆ ਜੀ ਹਰੇ ਮਟਰਾਂ ਦਾ। 17 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਜਿਹੜਾ ਲੋਕਲ ਪੈਨਸਲ ਮਟਰ ਆ ਰਿਹਾ ਜੀ, ਪੂਰਾ ਵਧੀਆ ਲੰਮੀ ਫਲੀ ਵਾਲਾ ਜੀ, ਇਹਦਾ ਰੇਟ ਹੈਗਾ ਜੀ ਮਟਰਾਂ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ, ਪੂਰੀਆਂ ਵਧੀਆ ਟੌਪ ਦੀਆਂ ਗਾਜਰਾਂ ਤੇ ਰੇਟ ਹੈਗਾ ਜੀ ਇਹਦਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਗਾਜਰਾਂ ਦਾ ਜੀ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅਦਰਕ ਦਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਜਿਹੜੀ ਚਾਰੀ ਮਿਰਚ ਗੱਟੇ ਵਾਲੀ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 45 ਤੋਂ ਲੈ ਕੇ 46 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਡੱਬੇ ਵਾਲੀ ਚਾਰੀ ਮਿਰਚ ਦਾ ਰੇਟ ਹੈਗਾ ਜੀ ਥੋੜ੍ਹਾ ਜਿਹਾ ਤੇਜ਼ ਹੁੰਦਾ ਜੀ। ਇਹਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਬੰਦ ਡੱਬਿਆਂ ਦਾ ਭਾਅ ਜੀ ਚਾਰੀ ਮਿਰਚ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਥੋੜ੍ਹਾ ਜਿਹਾ ਤੇਜ਼ ਹੁੰਦਾ ਜੀ। ਇਹਦਾ ਹਰੀ ਮਿਰਚ ਦਾ ਹੈਗਾ ਜੀ, ਜਿਹੜੀ ਬਰੀਕ ਵਾਲੀ ਹਰੀ ਮਿਰਚ ਹੈ ਜੀ, ਇਹਦਾ ਰੇਟ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਬੰਦ ਗੱਟੇ ਦਾ ਭਾਅ ਰਿਹਾ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਪਾਪੜੀ ਮਿਰਚ ਜਿਹੜੀ ਲਾਲ ਮਿਰਚ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਦਾ ਰੇਟ ਹੈਗਾ ਜੀ, ਜਿਹੜੀ ਹਰੀ ਵਾਲੀ ਆ ਰਹੀ ਹੈ ਚਾਰੀ ਮਿਰਚ ਜੀ ਪਾਪੜੀ, ਇਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਹੈਗਾ ਜੀ ਭਾਅ ਜੀ, ਸ਼ੱਕਰਕੰਦੀ ਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਜਿਹੜੀ ਬੰਦ ਡੱਬੇ ਵਾਲੀ ਸ਼ਿਮਲਾ ਮਿਰਚ ਆਉਂਦੀ ਜੀ, ਇਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਦਾ ਭਾਅ ਹੈਗਾ ਜਿਹੜੀ ਬੰਦ ਡੱਬਿਆਂ ਦੇ ਵਿੱਚ ਆਉਂਦੀ ਹੈ ਤੇ ਪੂਰੀ ਵਧੀਆ ਟੌਪ ਦੀ ਮਸ਼ਰੂਮ ਆ ਤੇ ਰੇਟ ਹੈਗਾ ਜੀ ਇਹਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਮਸ਼ਰੂਮ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਮਸ਼ਰੂਮ ਦਾ ਜੀ। ਜੀ ਦੋਸਤੋ, ਔਲੇ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ। ਬੰਦ ਡੱਬਿਆਂ ਦਾ ਭਾਅ ਜੀ ਔਲੇ ਦਾ ਜੀ। ਪੂਰਾ ਵਧੀਆ ਟੌਪ ਦਾ ਔਲਾ ਜੀ ਇਹ। ਹਾਂਜੀ ਦੋਸਤੋ, ਜਿਹੜਾ ਬਰੀਕ ਔਲਾ ਹੁੰਦਾ ਜੀ, ਇਹ ਥੋੜ੍ਹਾ ਜਿਹਾ ਤੇਜ਼ ਹੁੰਦਾ ਜੀ। ਇਹਦਾ ਰੇਟ ਹੈਗਾ ਜੀ 40 ਤੋਂ ਲੈ ਕੇ 45 ਰੁਪਏ ਦੇ ਵਿਚਕਾਰ ਜੀ ਇਹਦਾ ਜੀ, ਔਲੇ ਦਾ ਜੀ। ਬੰਦ ਡੱਬਿਆਂ ਦਾ ਭਾਅ ਜੀ ਬਰੀਕ ਔਲੇ ਦਾ ਜੀ। ਹਾਂਜੀ, ਕੱਚੀ ਹਲਦੀ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਹੈ ਜੀ ਕੱਚੀ ਹਲਦੀ ਦਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੱਚੀ ਹਲਦੀ ਦਾ ਜੀ। ਹਾਂਜੀ ਦੋਸਤੋ, ਲਾਲ ਟਮਾਟਰਾਂ ਦਾ ਭਾਅ ਹੈਗਾ ਜੀ, ਪੂਰੇ ਵਧੀਆ ਲਾਲ ਟਮਾਟਰ ਨੇ ਤੇ ਰੇਟ ਹੈਗਾ ਜੀ ਇਹਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਹੈਗਾ ਜੀ ਟਮਾਟਰ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਜਿਹੜੀ ਬਰੋਕਲੀ ਲੋਕਲ ਆ ਰਹੀ ਹੈ ਜੀ, ਲੋਕਲ ਬਰੋਕਲੀ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ।
ਹਾਂਜੀ ਦੋਸਤੋ, ਪੱਤਾ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ 100 ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ। ਬਾਈ ਹੈਰੀ ਕੋਲੋਂ ਮਿਲ ਜੂ ਜੀ, ਕਿਸੇ ਨੇ ਵੀ ਲੈਣਾ ਜੀ ਬੰਦ ਲਿਫਾਫਾ, 100 ਰੁਪਏ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਹਾਂਜੀ ਦੋਸਤੋ, ਸੋਲੂਏ ਦਾ ਰੇਟ ਹੈਗਾ ਜੀ, ਘੱਟੋ ਘੱਟ 15 ਕਿਲੋ ਸੋਲੂਆ ਲੈਣਾ ਪੈਂਦਾ ਜੀ, ਕਿਸੇ ਨੇ ਵੀ ਲੈਣਾ ਜੀ ਪੰਡ ਜੀ, ਇਹ 15 ਕਿਲੋ ਦੀ ਹੁੰਦੀ ਆ। ਤੇ ਰੇਟ ਹੈਗਾ ਜੀ ਇਹਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ। ਬਾਈ ਬੂਟੇ ਕੋਲੋਂ ਮਿਲ ਜੂ ਸੋਲੂਆ ਜੀ, ਪੂਰਾ ਵਧੀਆ ਫਰੈਸ਼ ਸੋਲੂਆ ਆਉਂਦਾ ਬਾਈ ਕੋਲੇ। ਹਾਂਜੀ ਦੋਸਤੋ, ਗੋਭੀ ਦਾ ਭਾਅ ਅੱਜ ਥੋੜਾ ਜਿਹਾ ਤੇਜ਼ ਹੈ ਤੇ ਗੋਭੀ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਗੋਭੀ ਦਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ। ਲੋਕਲ ਗੋਭੀ ਆਉਂਦੀ ਹੈ ਬਾਈ ਗੋਲੀ ਕੋਲੇ, ਜੇ ਕਿਸੇ ਨੇ ਵੀ ਲੈਣੀ ਹੈ ਜੀ, ਫਰੈਸ਼ ਗੋਭੀ ਆਉਂਦੀ ਹੈ ਬਾਈ ਗੋਲੀ ਕੋਲੋਂ ਤੇ ਰੇਟ ਹੈਗਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ।
ਇੱਧਰ ਗ੍ਰੀਨ ਵਾਲੀ ਆ, ਇੱਧਰ ਵਧੀਆ ਨਹਿਰ ਵਾਲੀ ਗੋਭੀ ਲਓ।
ਦੋਸਤੋ, ਪਾਲਕ ਦਾ ਰੇਟ ਹੈਗਾ ਜੀ, ਦਰਜਨ ਦਾ ਭਾਅ ਹੈ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਰਿਹਾ ਜੀ ਦਰਜਨ ਦਾ ਜੀ, ਗੁੱਟੀਆਂ ਦਾ ਜੀ ਰੇਟ ਰਿਹਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ ਦਰਜਨ ਦਾ ਜੀ। ਹਾਂਜੀ ਦੋਸਤੋ, ਮੇਥੀ ਦਾ ਰੇਟ ਹੈਗਾ ਜੀ, ਦਰਜਨ ਦਾ ਭਾਅ ਹੈ ਜੀ ਮੇਥੀ ਦਾ ਜੀ 80 ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਦਰਜਨ ਦਾ ਭਾਅ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਬਾਥੂ ਦਾ ਜੀ। ਹਾਂਜੀ, ਹਰੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਹਰੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਘੱਟੋ ਘੱਟ ਇਹ 3 ਕਿਲੋ ਜਾਂ 4 ਕਿਲੋ ਲੈਣਾ ਪੈਂਦਾ। ਰੇਟ ਹੈਗਾ ਜਿਹਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਹਰੇ ਦਾ ਜੀ। ਹਾਂਜੀ, ਸੂੰਗਰਿਆਂ ਦਾ ਰੇਟ ਹੈਗਾ ਜੀ, ਦਰਜਨ ਦਾ ਭਾਅ ਰਿਹਾ ਜੀ ਸੂੰਗਰਿਆਂ ਦਾ ਜੀ, ਭਾਅ ਰਿਹਾ ਜੀ ਅੱਜ ਦਾ ਜੀ 100 ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ, ਘੱਟੋ ਘੱਟ ਦਰਜਨ ਲੈਣੀ ਪੈਂਦੀ ਹੈ ਜੀ ਇਹ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ ਅੱਜ ਦਾ ਜੀ, ਪੂਰੀ ਵਧੀਆ ਸਾਫ਼ ਮੂਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ ਜੀ। ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਕੱਦੂ ਦਾ ਰੇਟ ਹੈਗਾ ਜੀ ਬੰਦ ਕਰੇਟਾਂ ਦੇ ਵਿੱਚ ਆਉਂਦਾ ਜੀ ਕੱਦੂ ਜੀ, ਤੇ ਰੇਟ ਹੈਗਾ ਜੀ ਇਹਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਕੱਦੂ ਦਾ ਜੀ। ਹਾਂਜੀ ਦੋਸਤੋ, ਬੈਂਗਣੀ ਦਾ ਰੇਟ ਹੈਗਾ ਜੀ ਪੰਸੇਰੀ ਦਾ ਜੀ 80 ਰੁਪਏ ਦਾ ਭਾਅ ਜੀ ਬੈਂਗਣੀ ਦਾ ਜੀ। ਹਾਂਜੀ ਦੋਸਤੋ, ਭੜਥ ਵਾਲੀ ਬੈਂਗਣੀ ਦਾ ਭਾਅ ਹੈਗਾ ਜੀ ਪੰਸੇਰੀ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ। ਜੀ ਦੋਸਤੋ, ਸਾਗ ਮੂਲਾਂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਾਗ ਮੂਲਾਂ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਸਾਗ ਮੂਲਾਂ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਰਹੇ ਜੀ ਫਰੂਟ ਦੇ ਜੀ ਅੱਜ ਦੇ। ਤੋਂ ਆਪਾਂ ਬਾਈ ਹਰਮਨ ਨਾਲ ਗੱਲਬਾਤ ਕਰਾਉਣੇ ਆ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਫਰੂਟ ਦਾ ਜੀ। ਹੋਰ ਬਾਈ ਹਰਮਨ, ਕੀ ਹਾਲ ਨੇ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ, ਠੀਕ ਹੋ ਬਾਈ?
ਹਾਂਜੀ, ਵਧੀਆ ਵਧੀਆ ਵੀਰ ਜੀ।
ਅੱਜ ਦਾ ਅਮਰੂਦ ਦਾ ਭਾਅ ਹੈਗਾ ਜੀ 50 ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ।
ਵਧੀਆ ਅਮਰੂਦ ਮਾਧਾਪੁਰ ਦਾ ਅਮਰੂਦ ਹੈ ਜੀ, ਪੂਰਾ ਵਧੀਆ।
ਕਿੱਥੋਂ ਦਾ ਇਹ?
ਮਾਧਾਪੁਰ ਜੀ।
ਹਾਂਜੀ, ਮਾਧਾਪੁਰ ਵਾਲਾ ਅਮਰੂਦ ਆ ਜੀ, ਪੂਰਾ ਵਧੀਆ ਟੌਪ ਦਾ ਮਿੱਠਾ ਅਮਰੂਦ ਆ ਜੀ ਇਹ।
ਤੇ ਕਿੰਨੂਆਂ ਦਾ ਕੀ ਰੇਟ ਚੱਲੀ ਜਾਂਦਾ ਬਈ ਆਪਣੇ ਦਾ ਜੀ?
ਕਿੰਨੂ ਹੈਗਾ ਵੀਰੇ 30 ਤੋਂ ਲੈ ਕੇ 35 ਰੁਪਏ ਤੱਕ।
ਹਾਂਜੀ ਦੋਸਤੋ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿੰਨੂਆਂ ਦਾ।
ਇਹ 30 ਵਾਲਾ ਵੀਰੇ, 35 ਵਾਲਾ।
ਅੱਛਾ, ਆਹ 30 ਵਾਲਾ ਜੀ, ਉਹ 35 ਵਾਲਾ ਜੀ।
ਹਾਂਜੀ, ਉਹ 35 ਵਾਲਾ ਜੀ।
ਇਹ ਦੋ ਕੁਆਲਿਟੀਆਂ ਹੁੰਦੀਆਂ ਨੇ ਜੀ ਕਿੰਨੂਆਂ ਦੀ, ਇੱਕ ਹੈਗਾ ਜੀ 30 ਵਾਲਾ ਤੇ ਇੱਕ ਹੈਗਾ 35 ਰੁਪਏ ਵਾਲਾ ਜੀ।
ਹਾਂਜੀ,
ਆਹ ਹੈਗਾ 35 ਰੁਪਏ ਵਾਲਾ, ਆਹ ਹੈਗਾ 30 ਰੁਪਏ ਵਾਲਾ ਜੀ ਕਿੰਨੂ। ਤੇ ਪਪੀਤੇ ਦਾ ਕੀ ਭਾਅ ਚੱਲੀ ਜਾਂਦਾ ਬਾਈ?
ਪਪੀਤਾ ਹੈਗਾ ਵੀਰੇ 30 ਰੁਪਏ ਕਿਲੋ ਪਪੀਤਾ ਬਈ, ਵਧੀਆ ਪਪੀਤਾ 30 ਰੁਪਏ ਕਿਲੋ ਆ ਬਈ।
ਹਾਂਜੀ ਦੋਸਤੋ, ਪਪੀਤਾ ਜਿਹੜਾ ਵਧੀਆ ਉਹ 30 ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ। ਬਾਈ ਹਰਮਨ, ਜਿਹੜਾ ਪਾਲਸ ਵਾਲਾ ਇਹ ਆ ਕਿੰਨੂ, ਇਹ ਕੀ ਰੇਟ ਚੱਲਦਾ ਬਾਈ?
ਇਹ ਪਾਲਸ ਵਾਲਾ ਕਿੰਨੂ 40 ਰੁਪਏ ਕਿਲੋ ਆ ਵੀਰੇ।
ਹਾਂਜੀ ਦੋਸਤੋ, ਜਿਹੜਾ ਪਾਲਸ ਵਾਲਾ ਕਿੰਨੂ ਹੁੰਦਾ ਜੀ, ਇਹ 40 ਰੁਪਏ ਕਿਲੋ ਦਾ ਭਾਅ ਜੀ ਕਿੰਨੂ ਦਾ ਜੀ, ਬੰਦ ਕਰੇਟਾਂ ਦਾ ਜੀ। ਤੇ ਅੰਗੂਰਾਂ ਦਾ ਕੀ ਭਾਅ ਚੱਲ ਰਿਹਾ ਬਾਈ? ਆ ਜਿਹੜੇ ਛੋਟੇ?
ਅੰਗੂਰ ਵੀਰੇ ਇੱਕ ਜਿਹੜੇ ਛੋਟੇ ਹੁੰਦੇ ਨੇ, ਜਿਵੇਂ ਕਿ ਆਹ ਲਾ ਲਓ ਵੀਰੇ, ਇੱਧਰ ਪੀਸ ਦਿਖਾਓ, ਇਹ ਹੈਗਾ 700 ਰੁਪਏ ਦਾ ਵੀਰੇ।
ਹਾਂ ਹਾਂਜੀ, ਜਿਹੜਾ ਲੰਮੇ ਵਾਲਾ।
ਹਾਂ, ਆਏਗਾ ਮੋਟਾ ਆਏਗਾ 800 ਦਾ ਵੀਰੇ।
ਹਾਂਜੀ ਦੋਸਤੋ, ਅੰਗੂਰਾਂ ਦਾ ਫਰਕ ਹੁੰਦਾ ਜੀ, 100-100 ਰੁਪਏ ਦਾ ਫਰਕ ਆ ਜੀ ਅੰਗੂਰਾਂ ਦਾ। ਜਿਹੜਾ ਲੰਮੇ ਵਾਲਾ ਜੀ ਉਹਦਾ ਅੰਗੂਰ ਹੈਗਾ 700 ਰੁਪਏ ਦਾ ਭਾਅ ਜੀ, ਜਿਹੜਾ ਗੋਲ ਵਾਲਾ ਹੈਗਾ ਜੀ ਉਹਦਾ ਹੈਗਾ ਜੀ ਰੇਟ 800 ਰੁਪਏ ਦਾ ਭਾਅ ਜੀ ਅੰਗੂਰਾਂ ਦਾ ਜੀ। ਅੰਗੂਰਾਂ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਅੰਗੂਰ ਵੀਰੇ ਲੰਬੇ ਅੰਗੂਰ ਹੈਗੇ 700 ਰੁਪਏ ਦਾ ਡੱਬਾ, 10 ਪੀਸਾਂ ਵਾਲਾ ਡੱਬਾ ਵੀਰੇ 700 ਰੁਪਏ ਦਾ।
ਹਾਂਜੀ, 10 ਪੀਸਾਂ ਦਾ ਡੱਬਾ ਹੁੰਦਾ ਜੀ ਇਹ, ਤੇ ਰੇਟ ਹੈਗਾ 700 ਰੁਪਏ ਦਾ ਭਾਅ ਜੀ ਲੰਮੇ ਅੰਗੂਰਾਂ ਦਾ। ਜਿਹੜਾ ਗੋਲ ਵਾਲੇ ਅੰਗੂਰ ਆ ਰਹੇ ਇਹ?
ਇਹ ਹੈਗਾ ਵੀਰੇ 800 ਰੁਪਏ ਦਾ।
ਹਾਂਜੀ ਦੋਸਤੋ ਜੀ, ਇਹ ਅੰਗੂਰ ਨੇ ਹੈਗੇ 800 ਰੁਪਏ ਦਾ ਭਾਅ ਜੀ ਅੰਗੂਰਾਂ ਦੀ। ਇਹਦੇ ਵਿੱਚ ਵੀ 10 ਡੱਬੀਆਂ ਹੁੰਦੀਆਂ ਨੇ ਜੀ ਘੱਟੋ ਘੱਟ।
ਇਹ 'ਚ 10 ਡੱਬੀਆਂ ਹੁੰਦੀਆਂ ਨੇ ਜੀ।
ਚੱਲੀ ਜਾਂਦਾ ਹਾਂਜੀ ਹਰਮਨ ਬਾਈ, ਇਹਦਾ ਕੀ ਰੇਟ ਚੱਲੀ ਜਾਂਦਾ ਸਟ੍ਰਾਬੇਰੀ ਦਾ ਬਾਈ?
ਇਹ ਹੈਗੇ ਵੀਰੇ 500 ਰੁਪਏ ਦੀ ਸਟ੍ਰਾਬੇਰੀ ਡੱਬਾ।
ਅੱਛਾ, ਡੱਬੀਆਂ ਕਿੰਨੀਆਂ ਹੁੰਦੀਆਂ ਨੇ ਬਾਈ ਇਹਦੇ ਵਿੱਚ?
ਇਹ 'ਚ 8 ਡੱਬੀਆਂ ਹੁੰਦੀਆਂ ਨੇ ਵੀਰੇ।
ਹਾਂਜੀ ਦੋਸਤੋ, 8 ਡੱਬੀਆਂ ਮਿਲਣਗੀਆਂ ਜੀ। ਰੇਟ ਹੈਗਾ ਜੀ ਇਹਦਾ 500 ਰੁਪਏ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਤੇ ਅਨਾਰਾਂ ਦਾ ਕੀ ਭਾਅ ਚੱਲੀ ਜਾਂਦਾ ਬਾਈ?
ਅਨਾਰ ਵੀਰੇ ਥੋੜਾ ਜਿਹਾ ਤੇਜ਼ੀ ਆ ਗਈ ਅਨਾਰ ਚ, ਅਨਾਰ ਹੈਗਾ 1800 ਰੁਪਏ ਦਾ ਵੀਰੇ।
ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ 1800 ਰੁਪਏ ਦਾ ਭਾਅ ਜੀ ਡੱਬੇ ਬੰਦ ਦਾ ਜੀ। ਅਨਾਰਾਂ ਦਾ ਜੀ ਇਹ ਬੰਦ ਡੱਬੇ ਲੈਣੇ ਪੈਣਗੇ ਜੀ ਅਨਾਰ ਜੀ।
10।
ਹਾਂਜੀ, 10 ਕਿਲੋ ਦਾ ਭਰਤੀ ਹੁੰਦੀ ਹੈ ਜੀ ਅਨਾਰਾਂ ਦੀ ਜੀ। ਬਾਈ ਹਰਮਨ, ਚੀਕੂ ਕੀ ਰੇਟ ਚੱਲੀ ਜਾਂਦਾ ਬਾਈ?
ਚੀਕੂ ਵਧੀਆ ਚੀਕੂ ਹੈਗਾ ਵੀਰੇ 450 ਦਾ ਡੱਬਾ।
ਹਾਂਜੀ ਦੋਸਤੋ, 450 ਰੁਪਏ ਦਾ ਡੱਬਾ ਮਿਲ ਜੂ ਜੀ ਚੀਕੂਆਂ ਦਾ ਜੀ। ਇਹ ਬੰਦ ਡੱਬਾ ਲੈਣਾ ਪਊਗਾ। ਵੇਟ ਕਿੰਨਾ ਹੁੰਦਾ ਬਾਈ ਇਹਦੇ ਵਿੱਚ?
ਇਹ ਚ 10-12 ਕਿਲੋ ਵੇਟ ਹੁੰਦਾ ਜੀ।
ਹਾਂਜੀ ਦੋਸਤੋ, 10 ਕਿਲੋ ਵੇਟ ਹੁੰਦਾ ਜੀ ਇਹਦੇ ਵਿੱਚ ਚੀਕੂਆਂ ਦਾ ਜੀ। ਹਰਮਨ ਬਾਈ, ਜਸਪਰੀ ਕੀ ਰੇਟ ਚੱਲੀ ਜਾਂਦੀ ਹੈ ਬਾਈ?
10 ਪਰੀ ਹੈਗੇ ਆ ਵੀਰੇ 130 ਤੋਂ ਲੈ ਕੇ 140 ਰੁਪਏ ਤੱਕ ਦੀ।
ਹਾਂਜੀ ਦੋਸਤੋ, ਪੀਸ ਹੁੰਦਾ ਇਹਦੇ ਵਿੱਚ 4 ਤੇ ਵੇਟ ਹੁੰਦਾ ਜੀ 350 ਗ੍ਰਾਮ ਦੀ ਡੱਬੀ ਹੁੰਦੀ ਹੈ ਜੀ ਇਹ ਜਸਪਰੀ ਦੀ ਜੀ। ਹਾਂਜੀ ਬਈ ਹਰਮਨ, ਇਹਦਾ ਡਰੈਗਨ ਫਰੂਟ ਦਾ ਕੀ ਭਾਅ ਚੱਲੀ ਜਾਂਦਾ ਬਈ ਇਹਦਾ?
ਇਹਦਾ ਰੇਟ ਚੱਲਦਾ ਵੀ 70 ਤੋਂ ਲੈ ਕੇ 80 ਰੁਪਏ ਤੱਕ।
ਹਾਂਜੀ ਦੋਸਤੋ, 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ। ਤੇ ਖੰਜੂਰਾਂ ਦਾ ਕੀ ਰੇਟ ਚੱਲੀ ਜਾਂਦਾ ਬਈ ਛੋਟੀਆਂ ਦਾ ਡੱਬੀਆਂ ਦਾ ਜੀ ਹੁਣ?
ਇਹ ਟਿੱਕੀ ਖਜੂਰ ਚੱਲਦੀ ਆ ਵੀਰੇ 25 ਰੁਪਏ ਦੀ, ਜੇ ਸਿੰਗਲ ਲੈਣੇ 30 ਰੁਪਏ ਦੀ ਮਿਲੂਗੀ ਵੀਰੇ,
25 ਰੁਪਏ ਦੀ ਹੋ ਗਈ ਬਾਈ ਜੀ। ਹਾਂਜੀ ਦੋਸਤੋ, ਸਰਦੀ ਦੇ ਕਾਰਨ ਨਾ ਥੋੜੀ ਜਿਹੀ ਇਹ ਖੰਜੂਰਾਂ ਦਾ ਰੇਟ ਵੱਧ ਚੁੱਕਿਆ। ਜਿਹੜੀ 20 ਵਾਲੀ ਹੁੰਦੀ ਸੀ, 25 ਰੁਪਏ ਦਾ ਰੇਟ ਹੋ ਗਿਆ ਜੀ ਸਿੰਗਲ ਪੀਸ ਦਾ ਜੀ ਇਹਦਾ ਜੀ, ਡੱਬੀ ਦਾ ਜੀ। ਇਹ ਬੰਦ ਡੱਬਾ ਲੈਣਾ ਪਊ ਜੀ ਕਿਸੇ ਨੂੰ ਵੀ ਲੈਣਾ ਜੀ।
ਜੇ ਦੋ ਲੈਣੇ ਤਾਂ 50 ਰੁਪਏ ਦੀਆਂ।
ਅੱਛਾ, ਦੋ 50 ਰੁਪਏ ਦੀਆਂ ਨੇ, 25 ਰੁਪਏ ਪੈ ਗਿਆ ਪੀਸ ਇਹ, ਤੇ ਸਿੰਗਲ ਪੀਸ 30 ਰੁਪਏ ਦਾ ਪੈ ਜਾਂਦਾ ਜੇ ਕਿਸੇ ਨੇ ਸਿੰਗਲ ਲੈਣਾ।
ਹਾਂਜੀ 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 ਹਾਂ, ਸਿੰਗਲ ਪੀਸ 30 ਰੁਪਏ ਦਾ ਪੈਂਦਾ ਜੀ, ਦੋ 50 ਦੀਆਂ।
ਹਾਂਜੀ, ਤੇ ਆਹ ਖੰਜੂਰਾਂ ਦਾ ਰੇਟ ਇਹਨਾਂ ਦਾ ਕੀ ਚੱਲੀ ਜਾਂਦਾ ਬਈ?
ਇਹ ਗੁਲਫ ਹੈਗੀ ਆ ਵੀਰੇ 40 ਰੁਪਏ ਦਾ।
ਗੋਸ ਹੈਗੀ 40 ਰੁਪਏ ਦਾ। ਤੇ ਆਹ ਕੈਨਾਂ ਦਾ ਕੀ ਭਾਅ ਚੱਲੀ ਜਾਂਦਾ ਬਈ?
ਇਹ ਕੀਮਾ ਹੈਗੀ ਆ ਬਈ 150 ਰੁਪਏ ਡੱਬੀ।
ਹਾਂਜੀ ਦੋਸਤੋ, 150 ਰੁਪਏ ਦਾ ਡੱਬੀ ਦਾ ਭਾਅ ਜੀ ਕੈਨਾਂ ਦਾ।
ਕੀਮਾ ਕੀਮਾ ਖਜੂਰ।
ਕੀਮਾ ਇਹ? ਹਾਂਜੀ, ਕੀਮਾ ਖੰਜੂਰ ਆ ਜੀ, ਇਹਦਾ 150 ਰੁਪਏ ਦਾ ਭਾਅ ਜੀ ਡੱਬੀ ਦਾ ਜੀ, ਬੰਦ ਦਾ ਜੀ। ਤੇ ਇਹਦਾ ਕੀ ਰੇਟ ਚੱਲੀ ਜਾਂਦਾ ਬਈ?
ਇਹ ਹੈਗੀ ਆ ਕਾਜੂ ਖਜੂਰ ਬਈ, ਇਹ 70 ਤੋਂ ਲੈ ਕੇ 80 ਰੁਪਏ ਤੱਕ ਦਾ ਬਈ।
ਕਾਜੂ ਖੰਜੂਰ ਦਾ ਕੀ ਰੇਟ ਆ ਬਈ? 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਕਾਜੂ ਦਾ ਜੀ।
ਹਾਂਜੀ,
ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਨਰੀਅਲ ਦਾ ਰੇਟ ਹੈਗਾ ਜੀ, ਬੰਗਲੌਰ ਵਾਲੇ ਨਰੀਅਲ ਬਾਈ ਕੁਲਵੰਤ ਕੋਲੋਂ ਮਿਲ ਜਾਣਗੇ। ਰੇਟ ਹੈਗਾ ਜੀ 380 ਤੋਂ ਲੈ ਕੇ 400 ਰੁਪਏ ਦਾ ਭਾਅ ਜੀ ਬੰਗਲੌਰ ਵਾਲੇ ਨਰੀਅਲ ਦਾ ਜੀ।
ਹੈ ਜੀ। ਆ ਨਹੀਂ
10 ਪੀਸ ਲੈਣੇ ਪੈਣਗੇ ਜੀ ਘੱਟੋ ਘੱਟ, ਜੇ ਕਿਸੇ ਨੇ ਵੀ ਲੈਣੇ ਆ ਜੀ, 10 ਪੀਸਾਂ ਦਾ ਭਾਅ ਜੀ ਨਰੀਅਲ ਦਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਇਹ ਵੀ ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ ਇਹ ਵੀ।
ਆਹ ਵਾਲਾ ਬਾਈ।
ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ। ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਹੇਗਾ ਜੀ ਆਲੂ ਦਾ ਜੀ। ਤੋਂ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਜੀ, ਬੰਦ ਗੱਟਿਆਂ ਦਾ ਜੀ। ਨਮਸਕਾਰ ਬਾਬੂ ਜੀ।
नमस्कार नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ?
आज आलू बढ़िया 280 रुपये बिका भाई।
ਹਾਂਜੀ ਦੋਸਤੋ, 280 ਰੁਪਏ ਦਾ ਭਾਅ ਰਿਹਾ ਜੀ ਆਲੂ ਦਾ ਜੀ।
हाँ, बढ़िया आलू टॉप का।
ਪੂਰਾ ਵਧੀਆ ਟੌਪ ਦਾ ਆਲੂ ਆ ਜੀ ਤੇ ਬਾਬਾ ਕੋਲੋਂ ਮਿਲ ਜੂਗਾ ਜੀ ਪੂਰਾ ਵਧੀਆ ਨਵੇਂ ਆਲੂ ਦਾ ਜੀ। 280 ਦਾ ਭਾਅ ਜੀ ਆਲੂ ਦਾ ਜੀ। 50 ਕਿਲੋ ਦਾ weight ਹੁੰਦਾ ਜੀ ਗੱਟੇ ਦੇ ਵਿੱਚ ਜੀ ਇਹਦੇ।
ये चार
ਹਾਂਜੀ ਦੋਸਤੋ, ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟਿਆਂ ਦਾ ਜੀ ਅੱਜ ਦਾ ਜੀ। ਇਹ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ। 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਇਹਦਾ ਜੀ। ਸੁੱਕਾ ਪਿਆਜ਼ ਆ, ਪੂਰਾ ਵਧੀਆ ਟੌਪ ਦਾ ਪਿਆਜ਼ ਜੀ। ਆਪਾਂ ਹੋਰ ਵੀ ਜਿਹੜਾ ਇਹ ਵੀ ਪਿਆਜ਼ ਆ ਜੀ, ਤੁਹਾਨੂੰ 20 ਰੁਪਏ ਕਿਲੋ ਮਿਲ ਜੂਗਾ ਜੀ। ਪਿਆਜ਼ ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਇਹਦਾ। ਆਪਾਂ ਇੱਧਰਲਾ ਪਿਆਜ਼ ਵੀ ਦਿਖਾ ਦਿੰਦੇ ਆ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਪਿਆ ਜੀ। ਇਹਦਾ ਰੇਟ ਹੈਗਾ ਜੀ 21 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ, ਗੱਡੀ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 28 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਨਾਸਕ ਦਾ ਪਿਆਜ਼ ਆ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 28 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀਏ ਤਾਂ ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ, ਗੱਟਿਆਂ ਦਾ ਭਾਅ ਰਿਹਾ ਜੀ ਲਸਣ ਦਾ ਜੀ ਬੰਦ ਦਾ ਜੀ 100 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ।